ਇਸੇ ਕਰਕੇ ਉਹ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਸੇ ਕਰਕੇ ਉਹ ਚਾਹੁੰਦੇ ਆ ਕਿ ਤਖਤਾ ਨਾ ਪਲਟਿਆ ਜਾਵੇ, ਗਰੀਬਾਂ ਦੇ ਚੰਗੇ ਦਿਨ ਨਾ ਆ ਜਾਣ। ਜਿਹੜਾ ਕੋਈ ਪ੍ਰੋਗਰਾਮ ਵੀ ਰੱਖਦਾ, ਉਹਦੇ ਨਾਲ ਗਾਲੀ ਗਲੋਚ ਕਰਦੇ ਆ, ਤੈਨੂੰ ਅਸੀਂ ਦਿਹਾੜੀ ਤੇ ਨਹੀਂ ਜਾਣ ਦੇਣਾ, ਤੈਨੂੰ ਅਸੀਂ ਆਹ ਨਹੀਂ ਕਰਨ ਦੇਣਾ, ਤੇਰਾ ਘਰ ਢਾਹ ਦੇਣਾ। ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਕਹੋ ਹੁਣ ਜਲਦੀ ਟਾਈਮ ਆ ਗਿਆ ਤਾਂ ਤੁਸੀਂ ਦਿਹਾੜੀਆਂ ਕਰਿਆ ਕਰਨੀਆਂ। ਇਹ ਕਹਿ ਦੇਖ ਲਿਓ ਤੁਸੀਂ, ਹੱਸੋ, ਤੁਸੀਂ ਸੀਰੀਅਸਲੀ ਲਿਓ, ਯੁੱਗ ਪਲਟਣ ਵਾਲਾ ਜੋ। ਇਹ ਹੁਣ ਜਿਹੜੇ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆ ਜਾਣੇ, ਜਿਹੜੇ ਸਭ ਤੋਂ ਅੱਗੇ ਉਹ ਪਿੱਛੇ ਚਲ ਜਾਣੇ। ਇਹ ਮੋਦੀ ਸਾਹਿਬ ਨੂੰ ਜਦੋਂ ਕਾਮਯਾਬ ਆਪਾਂ ਕਰਤਾ, ਤੇ ਇਹ ਇੱਕ ਬੰਦਾ ਆ, ਕਿਉਂਕਿ ਉਹਨੇ ਖੁਦ ਗਰੀਬੀ ਦੇਖੀ ਹੈ, ਖੁਦ ਫਾਕੇ ਕੱਟੇ ਆ, ਭੁੱਖ ਦੀ ਪਰਿਭਾਸ਼ਾ ਉਸ ਤੋਂ ਜ਼ਿਆਦਾ ਕੌਣ ਜਾਣਦਾ। ਤੇ ਆਹ ਜਿਹੜਾ ਤੁਹਾਡੇ ਸਾਹਮਣੇ ਖੜਾ, ਇਹ ਵੀ ਮਜ਼ਦੂਰ ਦਾ ਬੇਟਾ, ਖੇਤ ਮਜ਼ਦੂਰ ਦਾ ਬੇਟਾ। ਇਸ ਕਰਕੇ ਸੱਜਣ ਜੀ, ਪਹਿਲੀ ਵਾਰੀ ਮਾਲਵੇ ਦੇ ਵਿੱਚ ਮੋਦੀ ਸਾਹਿਬ ਖੁਦ ਸਮਝੋ ਚੋਣ ਲੜ ਰਿਹਾ, ਉਹਨਾਂ ਦੀ ਪਾਰਟੀ।